ਹਾਂਜੀ ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਮੈਂ ਇੱਕ ਸਟੋਰੀ ਅਪਲੋਡ ਕੀਤੀ ਸੀਗੀ, ਮੈਂ ਨਸ਼ਾ ਇਸ਼ਕ ਤੇ ਉਹ। ਇਸ ਕਹਾਣੀ ਦੇ ਵਿੱਚ ਲੱਕੀ ਨਾਂ ਦਾ ਇੱਕ ਮੁੰਡਾ ਅਤੇ ਪ੍ਰੀਤੀ ਨਾਂ ਦੀ ਕੁੜੀ ਦਾ, ਦੋਨਾਂ ਦਾ ਜਿਹੜਾ ਹੈਗਾ ਇਸ਼ਕ ਹੋ ਜਾਂਦਾ ਅਤੇ ਉਹ ਇਸ਼ਕ ਕਿਵੇਂ ਸ਼ੁਰੂ ਹੋਇਆ, ਕਿਵੇਂ ਖਤਮ ਹੋਇਆ, ਇਹ ਬਹੁਤ ਲੰਬੀ ਕਹਾਣੀ ਹੈ। ਮੈਂ ਦੋ ਇਹ 'ਚ ਵੀਡੀਓ ਦੇ ਵਿੱਚ ਇਹਨਾਂ ਨੂੰ ਕਵਰ ਕੀਤਾ ਹੈਗਾ ਅਤੇ ਲਗਭਗ ਡੇਢ ਘੰਟੇ ਦੀ ਜਿਹੜੀ ਹੈਗੀ ਵੀਡੀਓ ਹੈ, ਪੰਜਾਹ ਮਿੰਟ ਦੀ ਪਹਿਲਾਂ, ਪੰਜਾਹ ਮਿੰਟ ਦੀ ਬਾਅਦ 'ਚੋਂ ਹੈ। ਅਤੇ ਮੈਂ ਪੂਰੀ ਕਹਾਣੀ ਜਾਣਨ ਵਾਸਤੇ, ਬਹੁਤ ਹੀ ਇੰਟਰਸਟਿੰਗ ਸਟੋਰੀ ਹੈ, ਭਾਵਪੂਰਨ ਸਟੋਰੀ ਹੈ ਅਤੇ ਕੀ ਪ੍ਰੀਤੀ ਅਤੇ ਲੱਕੀ ਦਾ ਇਹ ਪ੍ਰੇਮ ਕਹਾਣੀ ਪੂਰ ਚੜ੍ਹਦੀ ਹੈ, ਇਹ ਵੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ ਅਤੇ ਮੈਂ ਆਪਦੇ ਡਿਸਕ੍ਰਿਪਸ਼ਨ ਦੇ ਵਿੱਚ ਇਹਦਾ ਜਿਹੜਾ ਹੈਗਾ ਲਿੰਕ ਪੇਸਟ ਕਰ ਦੂੰਗੀ। ਪੂਰੀ ਕਹਾਣੀ ਸੁਣਨੀ, ਬਹੁਤ ਹੀ ਮਜ਼ੇਦਾਰ ਕਹਾਣੀ ਹੈ ਅਤੇ ਜ਼ਰੂਰ ਤੁਸੀਂ ਇਸ ਕਹਾਣੀ ਨਾਲ ਰਿਲੇਟ ਵੀ ਕਰ ਪਾਓਗੇ, ਤੁਹਾਡੇ ਨੇੜੇ ਤੇੜੇ ਇਸ ਤਰ੍ਹਾਂ ਦੀਆਂ ਕਹਾਣੀਆਂ ਵਾਪਰਦੀਆਂ ਰਹਿੰਦੀਆਂ। ਚਲੋ ਦੇਖਣੀ ਮੇਰੀ ਕਹਾਣੀ, ਮਿਲਦੇ ਹਾਂ ਫਿਰ ਕਿਸੇ ਅਗਲੀ ਕਹਾਣੀ ਦੇ ਨਾਲ, ਤਬ ਤੱਕ ਲਈ ਰੱਬ ਰਾਖਾ। ਬਾਰ੍ਹਵੀਂ ਦੇ ਪੇਪਰ।